ਵੀਹ ਸੌ ਸੰਤਾਲੀ ਤੱਕ ਦਾ ਪ੍ਰੋਗਰਾਮ ਬਣਾਈ ਬੈਠੇ ਮੋਦੀ ਜੀ ਤੇ ਅਮਿਤ ਸ਼ਾਹ ਜੀ। ਜਿਹੜਾ ਐਕਸਪੈਰੀਮੈਂਟ ਉਹਨਾਂ ਨੇ ਕੀਤਾ ਸੀ ਇੰਡੀਅਨ ਸਟੇਟ ਨੇ, ਉਹੀ ਐਕਸਪੈਰੀਮੈਂਟ ਹੁਣ ਹੋ ਰਿਹਾ ਸੀ। ਚੰਡੀਗੜ੍ਹ ਨੂੰ ਜਿਹੜਾ ਹੈਗਾ, ਚੰਡੀਗੜ੍ਹ ਨੂੰ ਅੱਜ ਤੋਂ ਨਹੀਂ, ਚੰਡੀਗੜ੍ਹ ਤੋਂ ਅੱਜ ਤੱਕ ਕਿੱਦੇ ਦਾ ਆਪਦਾ ਕਲੇਮ ਛੱਡਿਆ ਚੰਡੀਗੜ੍ਹ ਤੋਂ? ਪਹਿਲਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਡੀਸੀ ਹਰਿਆਣੇ ਦਾ, ਐਸਐਸਪੀ ਪੰਜਾਬ ਦਾ, ਉਹ ਮਾਲਕ ਹੁੰਦਾ ਸੀ ਪੁਲਿਸ ਦਾ। ਅੱਜ ਹਾਲਤ ਕੀ ਹੈ ਜੀ? ਚੰਡੀਗੜ੍ਹ ਦੀ ਐਸਐਸਪੀ ਦੇ ਕੋਲੇ ਐਸਐਚਓ ਲਾਉਣ ਦੀ ਪਾਵਰ ਹੈ ਨਹੀਂ। ਇਸੇ ਤਰ੍ਹਾਂ ਜਿਹੜਾ ਹੈਗਾ ਪਹਿਲਾਂ ਕਮਿਸ਼ਨਰ ਪੰਜਾਬ ਕਾਡਰ ਦਾ ਹੁੰਦਾ ਸੀ ਕਿ ਉਹਨਾਂ ਨੇ ਕਿਹਾ ਫਿਲਹਾਲ ਨਹੀਂ ਬਣਾਉਂਦੇ, ਸਟੇਕ ਹੋਲਡਰਸ ਨਾਲ ਗੱਲ ਕਰਨਗੇ, ਤੇ ਸਟੇਕ ਹੋਲਡਰਸ ਤਾਂ ਹਰਿਆਣਾ ਹੈ, ਉਹ ਤਾਂ ਤਿਆਰ ਹੀ ਬੈਠੇ, ਉਹ ਤਾਂ ਬੋਲੇ ਹੀ ਨਹੀਂ ਹੁਣ ਤੱਕ। ਹਰਿਆਣੇ ਵਾਸਤੇ ਰਾਜਧਾਨੀ ਨਵੀਂ ਬਣਾ ਕੇ ਦੇਣ ਦਾ ਜਿਹੜਾ ਇਹ ਵਾਅਦਾ ਕੇਂਦਰ ਨੇ ਕੀਤਾ, ਉਹਨਾਂ ਨੇ ਕੋਈ ਉਹਦੇ 'ਚ ਪੈਸਾ ਧੇਲਾ ਨਹੀਂ ਦਿੱਤਾ। ਹਰਿਆਣੇ ਨੂੰ ਦਿਲਚਸਪੀ ਕੋਈ ਨਹੀਂ, ਕਿਉਂਕਿ ਉਹਨਾਂ ਕੋਲੇ ਰਾਜਧਾਨੀ ਹੈਗੀ। ਭਗਵੰਤ ਮਾਨ ਨੂੰ ਇਹ ਚਾਹੀਦਾ ਕਿ ਇਮੀਡੀਏਟ ਆਲ ਪਾਰਟੀ ਮੀਟਿੰਗ ਬੁਲਾਓ। ਕਿੰਨੀਆਂ ਕਿਸਾਨ ਜਥੇਬੰਦੀਆਂ ਸਾਡੀਆਂ, ਜਿਹੜੀ ਬਹੁਤ ਵੱਡੀ ਪਾਵਰ ਹੈ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਮੀਟਿੰਗ ਬੁਲਾ ਕੇ ਮੈਸੇਜ ਦੇ ਦੇਣ ਕਿ ਛੱਡ ਦਿਆਂਗੇ ਸਭ ਕੁਝ ਅਸੀਂ, ਕੋਈ ਗੱਲ ਹੀ ਨਹੀਂ, ਅਸੀਂ ਲੜਾਈ ਲੜਾਂਗੇ। ਸੈਂਟਰ ਦੀ ਪਹੁੰਚ ਗਈ ਹੈ ਵੀ ਸੈਂਟਰ 'ਚ ਕਰ ਲਵੇ ਕੁਝ। ਸੁਨੀਲ ਜਾਖੜ ਵਿਰੋਧ ਕਰ ਸਕਦਾ। ਸੁਨੀਲ ਜਾਖੜ ਜੇ ਕੋਈ ਐਸੀ ਵੈਸੀ ਗੱਲ ਕਰਦੀ ਆ, ਬੀਜੇਪੀ ਤੋਂ ਅਸਤੀਫਾ ਵੀ ਦੇ ਸਕਦਾ। ਉਹ ਬੰਦੇ 'ਚ ਇੰਨਾ ਕਣਕੰਡਾ ਹੈਗਾ, ਭਾਵੇਂ ਉਹਦੀ ਸ਼ੇਵ ਕੀਤੀ ਵੀ ਹੈ, ਉਹਦੇ ਵਾਲ ਕਤਰੇ ਵੀ ਹੈ, ਉਹ ਜਾਖੜਾ ਸਿੰਘ ਨਹੀਂ। ਪੰਜਾਬੀਅਤ ਦੇ ਮਾਮਲੇ ਦੇ ਉੱਤੇ ਸੁਨੀਲ ਜਾਖੜ ਕਿਸੇ ਵੀ ਹੱਦ ਤੱਕ ਜਾ ਸਕਦਾ, ਈਵਨ ਕੈਪਟਨ ਅਮਰਿੰਦਰ ਸਿੰਘ ਵੀ ਜਾ ਸਕਦਾ। ਸਿਕੰਦਰ ਆਇਆ ਸੀ ਦੁਨੀਆ ਜਿੱਤਣ ਵਾਸਤੇ, ਲੇਕਿਨ ਪੰਜਾਬ ਦੇ ਵਿੱਚ ਆ ਕੇ ਜਦੋਂ ਉਹਦਾ ਵਾਹ ਪਿਆ ਪੰਜਾਬੀਆਂ ਨਾਲ ਤੇ ਉਹਨੂੰ ਵਾਪਸ ਮੁੜਨਾ ਪੈ ਗਿਆ ਸੀ, ਔਰ ਛੋਟੀ ਉਮਰ ਦੇ ਵਿੱਚ ਉਹ ਬੰਦਾ ਇਸ ਦੁਨੀਆ ਤੋਂ ਚਲਾ ਗਿਆ ਸੀ। ਉਹਨੂੰ ਅਕਲ ਆ ਗਈ ਸੀ, ਉਹ ਪੰਜਾਬੀਆਂ ਨੇ ਦਿੱਤੀ ਹੋਈ ਸੀ। ਅਸੀਂ ਟੈ ਨਹੀਂ ਚੱਲਦੇ ਕਿਸੇ, ਅਸੀਂ ਮਤਲਬ ਇਹ ਆਪਦੇ ਆਪ ਸਿਰੋਂ ਸਰਦਾਰ ਹਾਂ। ਪੰਜਾਬੀ ਸੂਬੇ ਦੀ ਜਿਹੜੀ ਡਿਮਾਂਡ ਸੀ ਉਹ ਲਗਭਗ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਸੀ, ਸਵਾਏ ਜਨਸੰਘ ਤੋਂ। ਜਨਸੰਘ ਵਿਰੋਧ ਕਰਦੀ ਸੀ, ਪਰ ਮੌਕਾ ਪ੍ਰਸਤੀ ਦੇਖੋ ਕਿਹੜੀ ਵੀ ਉੱਨੀ ਸੌ ਸਤਾਹਠ ਦੇ ਵਿੱਚ ਜਦੋਂ ਪਹਿਲੀ ਚੋਣ ਹੁੰਦੀ ਹੈ ਆਫਟਰ ਪੰਜਾਬੀ ਸੂਬਾ, ਤੇ ਜਨਸੰਘ ਵੀ ਨਾਲ ਹੀ ਸੀ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਕੇਂਦਰ ਸਰਕਾਰ ਦੇ ਵੱਲੋਂ ਇੱਕ ਸੌ ਇਕੱਤੀਵਾਂ ਸੰਵਿਧਾਨ ਸੋਧ ਬਿੱਲ ਲਿਆਂਦਾ ਜਾਣਾ ਸੀ। ਜਦੋਂ ਹੀ ਇਹ ਚਰਚਾ ਸਿਆਸੀ ਗਲਿਆਰਿਆਂ ਦੇ ਵਿੱਚ ਛਿੜੀ ਤਾਂ ਹਰ ਪਾਰਟੀ, ਪੰਜਾਬ ਪੱਖੀ ਪਾਰਟੀ ਜੋ ਜੋ ਆਪਣੇ ਆਪ ਨੂੰ ਕਹਿੰਦੇ ਆ ਕਿ ਪੰਜਾਬ ਦੀ ਗੱਲ ਅਸੀਂ ਕਰਦੇ ਹਾਂ, ਉਹਨਾਂ ਦੇ ਵੱਲੋਂ ਆਵਾਜ਼ ਉਠਾਈ ਗਈ ਕਿ ਚੰਡੀਗੜ੍ਹ ਤੋਂ ਪੰਜਾਬ ਦੇ ਹੱਕ ਖੋਹਣ ਦੀ ਸਿੱਧਮ ਸਿੱਧੀ ਜਿਹੜੀ ਤਿਆਰੀ ਆ ਉਹ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਆ। ਪਰ ਹਾਲਾਂਕਿ ਉਸ ਤੋਂ ਬਾਅਦ ਕੇਂਦਰ ਸਰਕਾਰ ਦਾ ਇੱਕ ਪੈਰ ਪਿੱਛੇ ਪਟਣਾ ਉਹ ਵੀ ਕੁਝ ਸਮੇਂ ਪਹਿਲਾਂ ਹੀ ਦਿਖਾਈ ਦਿੱਤਾ। ਆਖਰ ਇਹ ਪੂਰਾ ਮਾਮਲਾ ਕੀ ਸੀ ਤੇ ਕਿਉਂ, ਜੇਕਰ ਐਸਾ ਕੁਝ ਕੇਂਦਰ ਲਿਆ ਰਿਹਾ ਸੀ, ਇਹ ਬਿੱਲ ਕੇਂਦਰ ਲਿਆ ਰਿਹਾ ਸੀ, ਤਾਂ ਕਿਉਂ ਪੈਰ ਪਿੱਛੇ ਪਟਣਾ ਪਿਆ? ਗੱਲਬਾਤ ਕਰਾਂਗੇ, ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ rmb television ਤੇ।
ਸ਼ੁਕਰੀਆ।
ਢਿੱਲੋਂ ਸਾਹਿਬ, ਪਹਿਲਾਂ ਇੱਕ ਸੌ ਇਕੱਤੀਵੇਂ ਸੰਵਿਧਾਨ ਸੋਧ ਬਿੱਲ ਦੀ ਗੱਲ ਕਰੀਏ ਕਿ ਜਿਹੜਾ ਬਿੱਲ ਆ ਰਿਹਾ ਸੀ, ਹਾਲਾਂਕਿ ਹਾਲੇ ਉਹਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਵਾਪਸ ਹੋ ਗਿਆ, ਰੋਕ ਜ਼ਰੂਰ ਹੈ, ਉਹ ਕੀ ਸੀ ਉਹਦੇ ਬਾਰੇ ਗੱਲ ਜ਼ਰੂਰ ਸਾਨੂੰ ਦੱਸ ਦਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਸਮਝਦਾ ਕਿ ਇਹ ਨੌਬਤ ਆਈ ਕਿਉਂ?
ਜੀ ਬਿਲਕੁਲ।
ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਗਿਆ ਸੀ।
ਬਿਲਕੁਲ।
ਇਹ ਚੰਡੀਗੜ੍ਹ ਦੀ ਜਿਹੜੀ ਸੋਚ ਹੈ ਦੋ ਬੰਦਿਆਂ ਦੀ ਸੀ, ਪੰਜਾਬ ਤੋਂ ਪ੍ਰਤਾਪ ਸਿੰਘ ਕੈਰੋਂ ਜਿਹੜੇ ਬਾਅਦ ਦੇ ਵਿੱਚ ਮੁੱਖ ਮੰਤਰੀ ਬਣਦੇ ਆ, ਤੇ ਉਧਰਲੇ ਪਾਸਿਓਂ ਦੇਖੀਏ ਆਪਾਂ ਦੇਸ਼ ਵਾਲੇ ਪਾਸਿਓਂ ਤਾਂ ਪੰਡਿਤ ਜਵਾਹਰ ਲਾਲ ਨਹਿਰੂ।
ਜੀ ਬਿਲਕੁਲ।
ਦੋ ਪ੍ਰੋਜੈਕਟ ਪੰਡਿਤ ਨਹਿਰੂ ਨੇ ਪੰਜਾਬ ਵਾਸਤੇ ਦੇਖੇ ਸੀ, ਇੱਕ ਭਾਖੜਾ ਡੈਮ ਤੇ ਦੂਜਾ ਇਹ।
ਹੂੰ ਹੂੰ
ਇਹ ਦੋਨੋਂ ਪ੍ਰੋਜੈਕਟ ਸੀ ਉਦੋਂ ਪੰਜਾਬ ਦੀ, ਕਿਉਂਕਿ ਜਿਹੜੀ ਰਾਜਧਾਨੀ, ਅਸਲ ਰਾਜਧਾਨੀ ਸਾਡੀ ਲਾਹੌਰ ਸੀ, ਔਰ ਲਾਹੌਰ ਤੋਂ ਜਦੋਂ ਪਾਰਟੀਸ਼ਨ ਹੋ ਗਈ ਤੇ ਪਾਰਟੀਸ਼ਨ ਤੋਂ ਬਾਅਦ ਫਿਰ ਸਾਨੂੰ ਇੱਧਰ ਆਉਣਾ ਪਿਆ।
ਹੂੰ ਹੂੰ
ਜਿਹੜੀ ਪਾਰਟੀਸ਼ਨ ਹੈ, ਮੈਂ ਨਹੀਂ ਸਮਝਦਾ ਕਿ ਉਹ ਭਾਰਤ ਤੇ ਪਾਕਿਸਤਾਨ ਦੀ ਹੋਈ ਹੈ। ਭਾਰਤ ਦੀ ਪਾਰਟੀਸ਼ਨ ਨਹੀਂ ਹੋਈ, ਪਾਰਟੀਸ਼ਨ ਸਿਰਫ ਦੋ ਸਟੇਟਾਂ ਦੀ ਹੋਈ ਹੈ, ਜਾਂ ਤਾਂ ਪੰਜਾਬ ਦੀ ਪਾਰਟੀਸ਼ਨ ਹੋਈ ਹੈ ਜਾਂ ਬੰਗਾਲ ਦੀ ਹੋਈ ਹੈ, ਕਿਉਂਕਿ ਦੋਨੋਂ ਸਟੇਟਾਂ ਸੀ ਜਿਨ੍ਹਾਂ ਨੇ ਜੰਗੇ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ।
ਹੂੰ
ਅੱਸੀ ਪਰਸੈਂਟ ਜਿਹੜੀਆਂ ਹੈਗੀਆਂ ਕੁਰਬਾਨੀਆਂ ਉਹ ਪੰਜਾਬੀਆਂ ਦੀਆਂ, ਉਹਦੇ ਵਿੱਚ ਮੁਸਲਮਾਨ ਪੰਜਾਬੀ ਵੀ ਸੀ, ਉਹਦੇ ਵਿੱਚ ਸਿੱਖ ਵੀ ਸੀ, ਉਹਦੇ ਵਿੱਚ ਹਿੰਦੂ ਵੀ ਸੀ।
ਬਿਲਕੁਲ। ਹੂੰ
ਔਰ ਜਿਹੜੀ ਉਹ ਲਾਈਨ ਖਿੱਚੀ ਗਈ ਸੀ, ਜਿਸ ਅੰਗਰੇਜ਼ ਨੇ ਲਾਈਨ ਖਿੱਚੀ ਸੀ, ਉਹਦਾ ਇੱਥੇ ਦਾ ਕੋਈ ਪਤਾ ਹੀ ਨਹੀਂ ਸੀ। ਉਹਨੇ ਇੱਕ ਲਾਈਨ ਮਾਰਤੀ ਨਕਸ਼ੇ ਦੇ ਉੱਤੇ ਦੇਖ ਕੇ, ਔਰ ਉਹਦਾ ਨਤੀਜਾ ਇਹ ਹੋਇਆ ਕਿ ਜਿਹੜੇ ਦੋ ਦੇਸ਼ ਨਹੀਂ ਬਣੇ, ਦੋ ਦੇਸ਼ ਨਹੀਂ ਵੰਡੇ ਗਏ, ਦੋ ਸੂਬੇ ਨਹੀਂ ਵੰਡੇ ਗਏ, ਵੰਡੀ ਗਈ ਸੀ ਪਾਪੂਲੇਸ਼ਨ।
ਹੂੰ ਹਾਂ ਹੂੰ
ਦੁਨੀਆ ਦੇ ਵਿੱਚ ਤੁਸੀਂ ਦੇਖੋ ਬੜੇ ਦੇਸ਼ ਬਣੇ ਹੈ, ਦੇਸ਼ਾਂ ਦੇ ਵਿੱਚੋਂ ਕਦੇ ਪਾਪੂਲੇਸ਼ਨ ਨਹੀਂ ਵੰਡੀ ਗਈ, ਜ਼ਮੀਨਾਂ ਵੰਡੀਆਂ ਜਾਂਦੀਆਂ ਕਿ ਆ ਇਹਨਾਂ ਦੀ ਤੇ ਇਹ ਨਹੀਂ, ਲੋਕ ਉਵੇਂ ਦੇ ਉਵੇਂ ਰਹਿੰਦੇ।
ਬਿਲਕੁਲ। ਹੂੰ ਬਿਲਕੁਲ।
ਲੇਕਿਨ ਇੱਥੇ ਇਹ ਦਸ ਲੱਖ ਪੰਜਾਬੀ ਜਿਹੜਾ ਉਹਦੇ ਵਿੱਚ ਮਰਿਆ ਸੀ, ਸ਼ਹੀਦ ਹੋਇਆ ਕਹਿ ਲਈਏ, ਕੁਛ ਕਹਿ ਲਓ।
ਹੂੰ
ਅੰਮ੍ਰਿਤਾ ਪ੍ਰੀਤਮ ਦੀ ਬੜੀ ਜਿਹੜੀ ਹੈਗੀ ਆ ਫੇਮਸ ਨਜ਼ਮ, ਜਿਹਦੇ ਬਾਰੇ ਮੈਂ ਜਦੋਂ ਪੜ੍ਹਦਾ ਹੁੰਦਾ ਸੀ ਨੌਵੀਂ ਦਸਵੀਂ ਦੇ ਵਿੱਚ, ਸਾਨੂੰ ਇੱਕ ਟੀਚਰ ਪੜ੍ਹਾਉਂਦਾ ਹੁੰਦਾ ਸੀ ਦਰਸ਼ਨ ਕੁਮਾਰ, ਕੋਟ ਭਾਈ ਦਾ ਸੀ, ਹਿੰਦੂ ਜੈਂਟਲਮੈਨ ਸੀਗਾ ਜਿਹੜਾ ਸਾਨੂੰ ਪੜ੍ਹਾਉਂਦਾ ਹੁੰਦਾ ਸੀ।
ਹੂੰ ਜੀ ਹਾਂ
ਉਹ ਕਹਿੰਦਾ ਹੁੰਦਾ ਸੀ, ਪੰਜਾਬੀ ਪੜ੍ਹਾਉਂਦਾ ਸੀ, ਤੇ ਉਹਨੇ ਸਾਨੂੰ ਕਿਹਾ ਸੀ, ਮੈਂ ਝੁੰਬਾ ਸਕੂਲ 'ਚ ਪੜ੍ਹਦਾ ਹੁੰਦਾ ਸੀ, ਉਹ ਕਹਿੰਦਾ ਵੀ ਅੰਮ੍ਰਿਤਾ ਪ੍ਰੀਤਮ ਨੂੰ ਕਵਿਤਰੀ ਹੈ ਜਿਹੜੀ ਉਸ ਕਵਿਤਾ ਨੇ ਬਣਾਇਆ ਸੀ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ ਤੇ ਫੇਰ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ।
ਵਿੱਚੋਂ ਅਗਲਾ ਬੰਨ ਬਿਲਕੁਲ।
ਇੱਕ ਰੋਈ ਸੀ ਧੀ ਪੰਜਾਬ ਦੀ ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ।
ਹੂੰ
ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ।
ਹੂੰ ਹੂੰ
ਇਹ ਇਹ ਉਹਨੇ ਜਿਹੜੀ ਉਹਨੇ ਕਹਿ ਕੇ ਉਹ ਕਵਿਤਰੀ ਉਹਨੂੰ ਬਣਾਇਆ ਸੀ। ਖੈਰ ਉਹ ਸਾਰਾ ਕੁਝ ਹੋਇਆ।
ਹੂੰ
ਉਹ ਤੋਂ ਬਾਅਦ ਸਾਡੀ ਜਿਹੜੀ ਹੈਗੀ ਹੈ, ਅਸੀਂ ਪੰਜਾਬ ਦੇ ਵਿੱਚ ਬਣਾਉਣੀ ਹੈ ਆਪਣੀ ਰਾਜਧਾਨੀ, ਕਿੱਥੇ ਬਣਾਈ ਜਾਵੇ?
ਬਿਲਕੁਲ ਬਿਲਕੁਲ
ਸ਼ੁਰੂ ਦੇ ਵਿੱਚ ਸ਼ਿਮਲਾ ਸੀ, ਸ਼ਿਮਲੇ ਦੇ ਵਿੱਚ ਅਸੀਂ ਰਹੇ, ਫਿਰ ਕੁਝ ਸਮਾਂ ਪੰਜਾਬੀ ਯੂਨੀਵਰਸਿਟੀ ਨੂੰ ਭੇਜ ਦਿੱਤਾ ਸੀ ਹੁਸ਼ਿਆਰਪੁਰ।
ਜੀ। ਹੂੰ
ਪਰ ਇਹ ਰਾਜਧਾਨੀ ਬਣਾਉਣੀ ਹੈ ਪੰਡਿਤ ਨਹਿਰੂ ਦੇ ਦਿਮਾਗ ਦੇ ਵਿੱਚ ਸੀ। ਉਹਨਾਂ ਨੇ ਕਿਹਾ ਜੀ ਇਹ ਠੀਕ ਹੈ, ਔਰ ਜਿਹੜੇ ਹੈਗੇ ਕਾਰਬੂਜ਼ੀਏ ਨੇ ਇਹਦਾ ਜਿਹੜਾ ਨਕਸ਼ਾ ਤਿਆਰ ਕੀਤਾ, ਤੇ ਮੇਰੇ ਖਿਆਲ ਮੁਤਾਬਕ ਦੁਨੀਆ ਦੇ ਖੂਬਸੂਰਤ ਸ਼ਹਿਰਾਂ ਦੇ ਵਿੱਚੋਂ ਇੱਕ ਹੈ, ਇਸੇ ਕਰਕੇ ਉਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ।
ਹੂੰ
ਉਹ ਪੰਜਾਬ ਵਾਸਤੇ ਸੀ। ਲੇਕਿਨ ਫਿਰ ਸਾਡੀ ਜਿਹੜੀ ਹੈਗੀ ਬਦਕਿਸਮਤੀ ਕਹਿ ਸਕਦੇ ਹਾਂ ਕਿ ਲੈਂਗੁਏਜ ਦੇ ਆਧਾਰ ਦੇ ਉੱਤੇ, ਭਾਸ਼ਾ ਦੇ ਆਧਾਰ ਦੇ ਉੱਤੇ ਜਿਹੜਾ ਰਾਜਾਂ ਦਾ ਪੁਨਰਗਠਨ ਕੀਤਾ ਸੀ, ਉਹਦੇ ਵਿੱਚੋਂ ਪੰਜਾਬ ਨੂੰ ਬਾਹਰ ਰੱਖਿਆ। ਰਾਜਾਂ ਦੇ ਪੁਨਰਗਠਨ ਦਾ ਮਤਲਬ ਇਹ ਹੈ ਕਿ ਜਿਹੜੇ ਇੱਕੋ ਜਿਹੜੇ ਇੱਕੋ ਜਿਹੀ ਬੋਲੀ ਬੋਲਦੇ ਲੋਕ ਆ, ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰ ਦਿਓ, ਔਰ ਉਹ ਜਿਹੜੀ ਹੈਗੀ ਹੈ ਬੋਲੀ, ਉਸ ਬੋਲੀ ਨੂੰ ਸਰਕਾਰੀ ਬੋਲੀ ਦਾ ਰੁਤਬਾ ਦਿੱਤਾ ਜਾਵੇ।
ਹੂੰ
ਜੇ ਹੁਣ ਅਸੀਂ ਰਾਜਾਂ ਦੀ ਗੱਲ ਕਰੀਏ ਤੇ ਅੱਜ ਕਿੰਨੇ ਲੋਕ ਹੈ ਜਿਹੜੇ ਪੰਜਾਬ ਤੋਂ ਬਾਹਰ ਹੈ, ਹਰਿਆਣੇ ਦੇ ਵਿੱਚ ਵੀ ਹੈ, ਕੁਝ ਲੋਕ ਪੰਜਾਬੀ ਸਾਡੇ ਹਰਿਆਣੇ 'ਚ ਵੀ ਹੈ।
ਬਿਲਕੁਲ ਬਿਲਕੁਲ।
ਉਹ ਅਸੀਂ ਸਾਰਿਆਂ ਨੂੰ ਇਕੱਠੇ ਕਰਨ ਦੀ ਬਜਾਏ ਜਿਹੜੇ ਹਰਿਆਣੇ ਵਾਲੇ ਪੰਜਾਬੀ ਆ ਉਹ ਕੱਢਦੇ, ਜਿਹੜੇ ਹਿਮਾਚਲ ਵਾਲੇ ਪੰਜਾਬੀ ਆ ਉਹ ਕੱਢਤੇ। ਜਿਹੜੇ ਪੰਡਤ ਨਹਿਰੂ ਦੇ ਨਾਲ ਜਿਹੜੀ ਐਸੋਸੀਏਸ਼ਨ ਸੀ ਕੈਰੋ ਦੀ, ਕੈਰੋ ਕਹਿੰਦਾ ਸੀ ਕਿ ਗੰਗਾ ਨਗਰ ਦਾ ਸਮੁੱਚਾ ਜ਼ਿਲ੍ਹਾ ਜਿਹਦੇ ਵਿੱਚ ਆ ਸਾਰੇ ਹਨੂਮਾਨਗੜ੍ਹ ਵਗੈਰਾ ਹੁੰਦੇ ਸੀ, ਇਸ ਜ਼ਿਲ੍ਹੇ ਨੂੰ ਜਿੱਥੇ ਪੰਜਾਬੀ ਬੋਲਦੇ ਇਲਾਕੇ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕਰਵਾ ਲਿਆ ਜਾਵੇ ਤੇ ਇੱਕ ਮਹਾ ਪੰਜਾਬ ਬਣ ਜੇ, ਤੇ ਚੰਡੀਗੜ੍ਹ ਸੈਂਟਰ ਚ ਆਉਣਾ ਸੀ। ਲੇਕਿਨ ਅਸੀਂ ਉਹ ਪੰਜਾਬੀ ਸੂਬੇ ਦੇ ਨਾਂ ਦੇ ਉੱਤੇ ਜਿਹੜੀ ਲੜਾਈ ਲੜੀ ਵੀ ਸਾਨੂੰ ਤਾਂ ਸਿੱਖ ਬਹੁ ਗਿਣਤੀ ਦੇ ਦਿਓ, ਪੰਜਾਬੀ ਬਹੁ ਗਿਣਤੀ ਦੀ ਬਜਾਏ ਸਿੱਖ ਬਹੁ ਗਿਣਤੀ ਲੈ ਲਈ, ਉਹਦੇ ਵਿੱਚ ਕੇਂਦਰ ਦੀਆਂ ਵੀ ਸਾਜ਼ਿਸ਼ਾਂ ਸੀ। ਨਤੀਜਾ ਇਹ ਹੋਇਆ ਕਿ ਅੱਜ ਅਸੀਂ ਜਿਹੜੀ ਹੈਗੀ ਆ ਆਪਣੇ ਸੂਬੇ ਦੇ ਵਿੱਚ ਰਹਿ ਕੇ ਵੀ ਕੇਂਦਰੀ ਜਿਹੜੀ ਸਾਜ਼ਿਸ਼ਾਂ ਦਾ ਸ਼ਿਕਾਰ ਹੋਏ ਵੇ। ਜੇ ਹਰਿਆਣੇ ਦੇ ਪੰਜਾਬੀ ਬੋਲਦੇ ਇਲਾਕੇ ਵੀ ਸਾਡੇ ਵਿੱਚ ਹੁੰਦੇ ਫਿਰ ਸਾਡੇ ਨਾਲ ਇਹ ਹੁੰਦੀ। ਇਹ ਆ ਜਿਹੜੀ ਜਿਹੜੀ ਹੁਣ ਡਾਕਾ ਮਾਰਿਆ ਜਾਂਦਾ ਪੰਜਾਬ ਦੇ ਹਿੱਤਾਂ ਤੇ, ਤੇ ਇਨ ਡਾਕੇ ਨੂੰ ਰੋਕਣ ਵਾਸਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਦਾ ਬੋਲ ਪਈਆਂ, ਹਰਿਆਣੇ 'ਚ ਕੋਈ ਆਵਾਜ਼ ਉੱਠੀ ਹੈ? ਹਾਲਾਂਕਿ ਤੁਸੀਂ ਇਹ ਦੇਖੋ ਕਿ ਲੋ ਆਪ ਜਿਹੜਾ ਕਿਸਾਨ ਮੋਰਚੇ ਦੇ ਵਿੱਚੋਂ ਆਵਾਜ਼ਾਂ ਉੱਠਦੀਆਂ ਸੀ, ਉਹ ਕਹਿੰਦੇ ਸਾਨੂੰ ਕੋਈ ਲੋੜ ਨਹੀਂ ਹੈਗੀ, ਸਾਡਾ ਤਾਂ ਕੋਈ ਛੱਡੋ ਪਰੇ ਐਸ ਵਾਈ ਐਲ ਨੂੰ, ਸਾਡੀ ਹੋਂਦ ਨੂੰ ਬਚਾਓ। ਇਹ ਕੇਂਦਰ ਦੀ ਕਨਸਪੀਰੇਸੀ ਹੈ, ਕੇਂਦਰ ਦੀ ਇੱਕ ਸਾਜ਼ਿਸ਼ ਹੈ, ਚਾਲ ਹੈ ਕਿ ਪੰਜਾਬ ਦੇ ਨਾਂ ਦੇ ਉੱਤੇ ਆਪਣੀ ਜਿਹੜੀ ਹੈਗੀ ਹੈ ਪੋਲਿਟਿਕਸ ਚਲਾਈ ਜਾਵੇ ਤੇ ਪੰਜਾਬ ਦੇ ਨਾਂ ਦੇ ਉੱਤੇ ਸੱਤਾ ਬਰਕਰਾਰ ਰੱਖੀ ਜਾਵੇ। ਪੰਜਾਬ ਦੇ ਉੱਨੀ ਸੌ ਅਠੱਤਰ ਦੇ ਨਿਰੰਕਾਰੀ ਕਾਂਡ ਤੋਂ ਲੈ ਕੇ ਉੱਨੀ ਸੌ ਚੁਰਾਸੀ ਦਾ ਆਪਰੇਸ਼ਨ ਬਲੂ ਸਟਾਰ ਤੇ ਪਚਾਨਵੇਂ ਤੱਕ ਜਿਹੜੀ ਪੰਜਾਬ ਦੀ ਸਥਿਤੀ ਰਹੀ ਹੈ, ਅਸੀਂ ਤਾਂ ਹੁਣ ਉਸ ਨਾਲ ਸਥਿਤੀਆਂ ਦੇ ਵਿੱਚ ਹੀ ਗੁਜ਼ਰੇ ਆ ਨਾ, ਉਹ ਅਸੀਂ ਸਾਰਾ ਕੁਝ ਆਪਣੇ ਅੱਖੀਂ ਦੇਖਿਆ, ਹੱਡੀਂ ਹੰਢਾਇਆ ਵੀ ਹੈ। ਉਹ ਦੌਰ ਜਿਹੜਾ ਸੀ ਉਹ ਕਿਉਂ ਆਇਆ? ਉਹ ਇਸ ਕਰਕੇ ਆਇਆ ਕਿ ਇਹ ਖਿੱਤਾ ਜਿਹੜਾ ਹੈ, ਇਸ ਖਿੱਤੇ ਦਾ ਇੱਕ ਕਰੈਕਟਰ ਵੱਖਰਾ ਹੈ। ਇਹਨੂੰ ਅਸੀਂ ਰੋਹਤਕ ਤੱਕ ਹੈ ਸਾਡੀ ਜਿਹੜੀ ਇਹ ਜਿਹਨੂੰ ਅਸੀਂ ਕਵਾਂਗੇ ਜਿਹੜੇ ਲੋਕ ਅਸੀਂ ਆਰੀਅਨ ਆਏ ਹੋਏ, ਰੋਹਤਕ ਤੱਕ ਉਹ ਲੋਕ ਹੈ ਜਿਹੜੇ ਲੋਕਾਂ ਦਾ ਇੱਕ ਆਪਣਾ ਹੀ ਮਤਲਬ ਜਿਹੜਾ ਹੈਗਾ ਸੁਭਾਅ ਹੈ, ਉਹ ਜਦੋਂ ਕਿਸੇ ਦੀ ਟੈਂ ਨਹੀਂ ਚੱਲਦੇ। ਪ੍ਰੋਫੈਸਰ ਪੂਰਨ ਸਿੰਘ ਨੇ ਵੀ ਲਿਖਿਆ, ਤੇ ਜੇ ਆਪਾਂ ਦੇਖੀਏ ਹਿਸਟਰੀ ਨੇ ਰਿਪੀਟ ਇਹਨੂੰ ਸਾਬਤ ਕੀਤਾ ਹੈ। ਸਿਕੰਦਰ ਆਇਆ ਸੀ ਦੁਨੀਆ ਜਿੱਤਣ ਵਾਸਤੇ, ਲੇਕਿਨ ਪੰਜਾਬ ਦੇ ਵਿੱਚ ਆ ਕੇ ਜਦੋਂ ਉਹਦਾ ਵਾਹ ਪਿਆ ਪੰਜਾਬੀਆਂ ਨਾਲ ਤੇ ਉਹਨੂੰ ਵਾਪਸ ਮੁੜਨਾ ਪੈ ਗਿਆ ਸੀ, ਔਰ ਛੋਟੀ ਉਮਰ ਦੇ ਵਿੱਚ ਉਹ ਬੰਦਾ ਇਸ ਦੁਨੀਆ ਤੋਂ ਚਲਾ ਗਿਆ ਸੀ, ਉਹਨੂੰ ਅਕਲ ਆ ਗਈ ਸੀ, ਉਹ ਪੰਜਾਬੀਆਂ ਨੇ ਦਿੱਤੀ ਹੋਈ ਸੀ। ਅਸੀਂ ਟੈਂ ਨਹੀਂ ਚੱਲਦੇ ਕਿਸੇ ਦੀ, ਅਸੀਂ ਮਤਲਬ ਇਹ ਆਪਦੇ ਆਪ ਸਿਰੋਂ ਸਰਦਾਰ ਹਾਂ। ਜੇ ਕੋਈ ਸਾਡੀ ਗੈਰਤ ਨੂੰ ਵੰਗਾਰਦਾ ਤੇ ਉਹਨੂੰ ਨਾਲ ਦੀ ਨਾਲ ਫਿਰ ਉਹਦਾ ਜਵਾਬ ਵੀ ਦਿੱਤਾ ਜਾਂਦਾ। ਇਹ ਗੱਲ ਜਿਹੜੀ ਹੈਗੀ ਆ, ਕਿਉਂਕਿ ਜਦੋਂ ਤੱਕ ਹਰਾ ਇਨਕਲਾਬ ਕਰਨਾ ਸੀ, ਕਾਲ ਪਿਆ ਸੀ, ਉਦੋਂ ਪੰਜਾਬੀ ਦਿਖਦੇ ਸੀ, ਉਦੋਂ ਸਾਰਿਆਂ ਨੂੰ ਦਿਖਦੇ ਸੀ ਪੰਜਾਬੀਆਂ ਨੂੰ ਵੀ ਹਰਾ ਇਨਕਲਾਬ ਇੱਥੋਂ ਹੋ ਸਕਦਾ, ਬਹਾਦਰ ਲੋਕ ਹੈ, ਮਿਹਨਤੀ ਲੋਕ ਹੈ, ਇਹ ਬਣਾਉਣਗੇ। ਸਾਨੂੰ ਜ਼ਹਿਰੀਲੀਆਂ ਗੈਸ ਆਪਣੀਆਂ ਖਾਦਾਂ ਵੀ ਦਿੱਤੀਆਂ ਗਈਆਂ, ਪੈਸਟੀਸਾਈਡਸ ਵੀ ਦਿੱਤੇ ਗਏ, ਜਿਹਦੇ ਨਾਲ ਅਸੀਂ ਤਾਂ ਹੁਣ ਇਸ ਵੇਲੇ ਕੈਂਸਰ ਦਾ ਮਤਲਬ ਸਾਡਾ ਇਹ ਤਾਂ ਕੈਂਸਰ ਦਾ ਸੈਂਟਰ ਬਣਿਆ ਹੋਇਆ। ਇਹ ਸਾਰਾ ਕੁਝ ਹੋ ਗਿਆ। ਉਦੋਂ ਪੰਜਾਬੀ ਬੜੇ ਦਾਤੇ ਤੇ ਬੜੇ ਕੁਛ ਹੈ। ਅੱਜ ਜੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਮਨਾ ਰਹੇ ਹਾਂ ਤੇ ਉੱਥੋਂ ਹੀ ਕਹਿੰਦੇ ਜੀ ਬਸ ਇਹ ਤਾਂ ਇਹ ਇਹ ਤਾਂ ਰਾਖੇ ਹੈ ਜੀ ਸਾਡੇ। ਗੁਰੂ ਗੋ ਤੇਗ ਬਹਾਦਰ ਸਾਹਿਬ ਨੇ ਤੇ ਗੁਰੂ ਗੋਬਿੰਦ ਸਿੰਘ ਨੇ ਜਿਵੇਂ ਆਪਣਾ ਆਪ ਕੁਰਬਾਨ ਕੀਤਾ ਸੀ, ਉਦੋਂ ਇਹ ਸਮਝਿਆ ਗਿਆ ਕਿ ਉਹ ਹਿੰਦੂਤਵ ਦੇ ਰਾਖੇ ਸੀ। ਲੇਕਿਨ ਮੈਂ ਮੰਨਦਾ ਕਿ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਹੈ ਉਹ ਹਿੰਦ ਦੀ ਚਾਦਰ ਨਹੀਂ, ਉਹ ਸ੍ਰਿਸ਼ਟੀ ਦੀ ਚਾਦਰ ਸੀ।
ਸਾਰੀ ਦੁਨੀਆ ਦੀ ਚਾਦਰ ਔਰ ਮਨੁੱਖੀ ਅਧਿਕਾਰਾਂ ਦੀ ਖਾਤਰ ਉਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ। ਕਿੱਡਾ ਵੱਡਾ ਫਲਸਫਾ ਦੇ ਗਏ ਸਾਨੂੰ। ਹੁਣ ਸਾਡਾ ਜਿਹੜਾ ਸੁਭਾਅ ਇੱਕ ਵੱਖਰੀ ਕਿਸਮ ਦਾ, ਅਸੀਂ ਟਹਿਣੀ ਚ ਆਏ, ਅਸੀਂ ਆਕੜ ਜਾਂਦੇ ਹਾਂ। ਉਹ ਆਕੜ ਜਿਹੜੀ ਹੈ ਹੁਣ ਟੈਕਨੀਕ ਉਹ ਆ ਗਈ ਵੀ ਕਿ ਬਾਹੂਬਲ ਵਾਲਾ ਟਾਈਮ ਨਹੀਂ ਰਿਹਾ, ਹੁਣ ਟੈਕਨੀਕ ਆ ਗਈ, ਰਾਕਟਾਂ ਦੇ ਨਾਲ ਲੜਾਈ ਲੜਨੀ ਹੈ, ਸਾਰਾ ਕੁਝ ਕਰਨਾ ਹੈ। ਉਹ ਕਹਿੰਦੇ ਇਹਨਾਂ ਦੀ ਲੋੜ ਨਹੀਂ, ਇਹਨਾਂ ਨੂੰ ਮਤਲਬ ਫਿਰ ਦਬਾਓ। ਇੱਕ ਨਵੀਂ ਕਿਸਮ ਦੀ ਜਿਹੜੀ ਹੈਗੀ ਹੈ, ਇੱਕ ਉਹ ਜਿਹੜੀ ਹੈ ਜਿਹੜੀ ਜਿਹੜੇ ਲੋਕ ਘਰਾਂ ਚੋਂ ਨਹੀਂ ਨਿਕਲਦੇ, ਉਹ ਨਵੇਂ ਕਿਸਮ ਦੇ ਲੋਕ ਹਾਕਮ ਬਣ ਗਏ।
ਜੀ।
ਔਰ ਇਹਨਾਂ ਨੂੰ ਜਰਕਾਉਣ ਵਾਲੇ ਮਾਮਲੇ 'ਚ ਆਇਆ ਜੋ ਕੁਝ ਪੰਜਾਬ ਦੇ ਵਿੱਚ ਆਇਆ, ਉਹ ਵੀ ਇੱਕ ਸਾਜ਼ਿਸ਼ ਦਾ ਨਤੀਜਾ ਸੀ ਕਿ ਇਹਨਾਂ ਬੰਦਿਆਂ ਨੂੰ ਜਿਹੜਾ ਸਬਕ ਸਿਖਾਇਆ ਜਾਵੇ। ਤੇ ਸਬਕ ਸਿਖਾਉਣ ਦਾ ਨਤੀਜਾ ਕੀ ਹੋਇਆ? ਭਾਵੇਂ ਠੀਕ ਹੈ ਸਾਰਾ ਕੁਝ ਆ, ਫਿਰ ਰੱਖ ਰੱਖ ਲਈ, ਰਾਖੀ ਰੱਖ ਲਈ ਜਾਨਾ ਵਜੇ ਕਿੰਨਾ ਕੁਝ ਹੋਇਆ ਸੀ। ਉਹ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਇੰਦਰਾ ਗਾਂਧੀ ਦੇ ਦਿਮਾਗ 'ਚ ਇਹ ਸੀਗਾ ਕਿ ਮੈਂ ਜਿਹੜੀ ਸੈਕੂਲਰ ਕਾਂਗਰਸ ਸੀ, ਪੰਡਿਤ ਨਹਿਰੂ ਦੇ ਸੈਕੂਲਰਿਜ਼ਮ ਦੇ ਉਲਟ ਉਹਦੀ ਧੀ ਤੇ ਉਹਦੇ ਜਿਹੜੇ ਪੁੱਤ ਦੇ ਆਲੇ ਦੁਆਲੇ ਦੇ ਮਿੱਤਰ ਸੀ, ਉਹ ਇਸ ਗੱਲ ਦੇ ਉੱਤੇ ਆ ਗਏ ਕਿ ਜੀ ਬਹੁ ਗਿਣਤੀ ਹਿੰਦੂ ਭਾਈਚਾਰਾ ਹੈ, ਅਸੀਂ ਵੋਟ ਇਹਨਾਂ ਦੀ ਲੈਣੀ ਹੈ। ਤੇ ਉਹ ਬਹੁ ਗਿਣਤੀ ਭਾਈਚਾਰੇ ਨੂੰ ਸੰਤੁਸ਼ਟ ਕਰਨ ਵਾਸਤੇ ਇਹ ਦਿਖਾਉਣਾ ਵੀ ਆਹ ਆਕੜਨ ਵਾਲੇ ਲੋਕ ਹੈ, ਇਹਨਾਂ ਨੂੰ ਥੋੜ੍ਹੇ ਸਿੱਧੇ ਕਰੋ। ਸਿੱਧੇ ਕਰਦੇ ਕਰਦੇ ਉਹਨੇ ਆਪਣਾ ਆਪ ਵੀ ਗਵਾ ਲਿਆ। ਇਹ ਠੀਕ ਹੈ ਕਿ ਬਾਅਦ ਦੇ ਵਿੱਚ ਇਲੈਕਸ਼ਨ ਹੋਈ, ਇਲੈਕਸ਼ਨ ਦੇ ਵਿੱਚ ਚਾਰ ਸੌ ਤੋਂ ਉੱਪਰ ਸੀਟਾਂ ਲੈ ਗਿਆ ਸੀ ਰਾਜੀਵ ਗਾਂਧੀ, ਆਰ ਐਸ ਐਸ ਨੇ ਵੀ ਉਹਦੀ ਸਪੋਰਟ ਕੀਤੀ ਸੀ। ਹੁਣ ਪ੍ਰਸਥਿਤੀਆਂ ਇਹ ਹੈ ਕਿ ਹੁਣ ਫੇਰ ਇਹ ਹੈ ਜਿਹਦਾ ਵੀਹ ਸੌ ਸੰਤਾਲੀ ਤੱਕ ਦਾ ਪ੍ਰੋਗਰਾਮ ਬਣਾਈ ਬੈਠੇ ਮੋਦੀ ਜੀ ਤੇ ਅਮਿਤ ਸ਼ਾਹ ਜੀ, ਉਹੀ ਜਿਹੜਾ ਜਿਹੜਾ ਐਕਸਪੈਰੀਮੈਂਟ ਉਹਨਾਂ ਨੇ ਕੀਤਾ ਸੀ ਇੰਡੀਅਨ ਸਟੇਟ ਨੇ, ਉਹੀ ਐਕਸਪੈਰੀਮੈਂਟ ਹੁਣ ਹੋ ਰਿਹਾ ਸੀ। ਸੋ ਇਹਨਾਂ ਨੇ ਸੋਚਿਆ ਬਿਹਤਰ ਇਹ ਹੈ ਵੀ ਆਪਾਂ ਹੁਣ ਆਹ ਕੰਮ ਕਰ ਲਈਏ, ਚੰਡੀਗੜ੍ਹ ਨੂੰ ਜਿਹੜਾ ਹੈ ਕਿ ਚੰਡੀਗੜ੍ਹ ਨੂੰ ਅੱਜ ਤੋਂ ਨਹੀਂ, ਚੰਡੀਗੜ੍ਹ ਤੋਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਅਸੀਂ ਆਪ ਸ਼ਾਸਨ ਸ਼ਿਕਾਰ ਹੋਏ, ਅਸੀਂ ਤਾਂ ਕਿੱਦੇ ਦਾ ਆਪਦਾ ਕਲੇਮ ਛੱਡਿਆ ਚੰਡੀਗੜ੍ਹ ਤੋਂ, ਅਸੀਂ ਤਾਂ ਸਾਰਾ ਮੋਹਾਲੀ ਨੂੰ ਆਪਣੇ ਆਫਿਸ ਲਈ ਜਾਂਦੇ ਹਾਂ। ਤੁਸੀਂ ਦੇਖੋ ਪਹਿਲਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਡੀਸੀ ਹਰਿਆਣੇ ਦਾ, ਐਸਐਸਪੀ ਪੰਜਾਬ ਦਾ, ਉਹ ਮਾਲਕ ਹੁੰਦਾ ਸੀ ਪੁਲਿਸ ਦਾ। ਅੱਜ ਹਾਲਤ ਕੀ ਹੈ ਜੀ? ਐਸਐਸਪੀ ਦੇ ਉੱਤੇ ਆਈਜੀ, ਆਈਜੀ ਦੇ ਉੱਤੇ ਡਾਇਰੈਕਟਰ ਜਨਰਲ ਵੀ ਲਾਤਾ। ਔਰ you will be surprise ਕਿ ਚੰਡੀਗੜ੍ਹ ਦੀ ਐਸਐਸਪੀ ਦੇ ਕੋਲੇ ਐਸਐਚਓ ਲਾਉਣ ਦੀ ਪਾਵਰ ਹੈ ਨਹੀਂ। ਪੰਜਾਬੀ ਕਾਡਰ ਦੀ ਆ ਕੁੜੀ ਕਮਲਜੀਤ ਕੌਰ, ਉਹ ਉਹ ਕਿਸੇ ਐਸਐਚਓ ਦੀ ਬਦਲੀ ਨਹੀਂ ਕਰ ਸਕਦੀ, ਉਹ ਡੀਜੀ ਕਰਦਾ ਜਾਂ ਆਈਜੀ ਕਰਦਾ। ਆਹ ਹਾਲਤ ਕੀਤੀ ਵੀ ਹੈ। ਇਸੇ ਤਰ੍ਹਾਂ ਜਿਹੜਾ ਹੈਗਾ ਪਹਿਲਾਂ ਕਮਿਸ਼ਨਰ ਪੰਜਾਬ ਕਾਡਰ ਦਾ ਹੁੰਦਾ ਸੀ, ਔਰ ਪੰਜਾਬ ਕਾਡਰ ਦਾ ਪਹਿਲਾਂ ਕਮਿਸ਼ਨਰ ਹੁੰਦਾ ਸੀ, ਫਿਰ ਉਹਨੂੰ ਜਦੋਂ ਇਹ ਦੋ ਹਜ਼ਾਰ ਉੱਨੀ ਸੌ ਚੁਰਾਸੀ ਦੇ ਵਿੱਚ ਮਈ ਉੱਨੀ ਸੌ ਮਈ ਦੇ ਐਂਡ 'ਚ ਉੱਨੀ ਸੌ ਚੁਰਾਸੀ ਦੇ ਵਿੱਚ ਪੰਜਾਬ ਦੇ ਗਵਰਨਰ ਨੂੰ ਪ੍ਰਸ਼ਾਸਕ ਬਣਾਇਆ, ਉਹ ਪ੍ਰਸ਼ਾਸਕ ਦਾ ਐਡਵਾਈਜ਼ਰ ਹੋ ਗਿਆ। ਹੁਣ ਉੱਥੇ ਸਥਿਤੀ ਦੇਖੋ ਵੀ ਚੀਫ ਸੈਕਟਰੀ ਲਾਤਾ, ਡੀਜੀਪੀ ਵੀ ਆ ਗਿਆ, ਚੀਫ ਸੈਕਟਰੀ ਵੀ ਆ ਗਿਆ, ਸਟੇਟ ਤਾਂ ਬਣੀ ਜਾਂਦੀ ਹੈ। ਅਸੀਂ ਜਿਹੜੇ ਆਪਣੇ ਕਾਡਰ ਦੇ ਬੰਦੇ ਭੇਜਣੇ ਸੀ, ਅਸੀਂ ਭੇਜੇ ਨਹੀਂ ਹੁਣ ਤੱਕ। ਆ ਹੁਣ ਜਿਹੜੀ ਆ ਤੁਸੀਂ ਦੇਖਿਓ ਨਹੀਂ, ਜਿਹੜੇ ਪਿੱਛੇ ਕੈਬਨਿਟ ਦੀ ਮੀਟਿੰਗ ਹੋਈ ਉਹਦੇ ਵਿੱਚ ਫੈਸਲਾ ਹੋਇਆ ਕਿ ਭਾਖੜਾ ਡੈਮ ਦੇ ਲਈ ਮੁਲਾਜ਼ਮ ਜਿਹੜੇ ਭਰਤੀ ਇੱਕ ਵੱਖਰਾ ਕਾਡਰ ਦੀ ਹੁਣ ਬਣਾ ਰਹੇ ਆ। ਤੇ ਭਾਈ ਸਾਹਿਬ ਆਪਾਂ ਤਾਂ ਭੇਜਣੇ ਸੀ ਉੱਥੇ ਬੰਦੇ, ਉੱਥੇ ਆਪਾਂ ਭੇਜੇ ਨਹੀਂ, ਉਹ ਉਹਨਾਂ ਨੇ ਡਿਊਟੀ ਦਾ ਕਾਡਰ ਲੈ ਲੈ ਕੇ ਭਰਤਾ ਸਾਰਾ।
ਹੁਣ ਸਾਰਾ ਕੁਝ ਹੈ ਪੱਕਿਆ ਪਿਆ ਸੀ ਸਾਰਾ ਕੁਝ, ਉਹਨਾਂ ਨੇ ਕਿਹਾ ਵੀ ਹੁਣ ਵਧੀਆ ਠੀਕ ਆ, ਆਪਾਂ ਕਰ ਦਈਏ। ਇਹ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਇੱਥੇ ਮੈਂ ਕਹੂੰਗਾ ਕਿ ਇੱਥੇ ਫਿਰ ਪੰਜਾਬੀ ਏਕਤਾ ਹੈ।
ਹੂੰ
ਪੰਜਾਬ ਦੇ ਲੀਡਰਾਂ ਦੇ ਨਾਲ ਨਾਲ ਜਿਹੜੇ ਪੰਜਾਬ ਦੇ ਲੋਕਾਂ ਦੇ ਵਿੱਚ ਉਭਾਰ ਉੱਠਿਆ, ਉਹਦੇ ਨਾਲ ਦੀ ਨਾਲ ਹੀ ਗਿਆ ਕਿ ਈਵਨ ਬੀਜੇਪੀ 'ਚ ਉੱਠਿਆ ਹੋਇਆ।
ਹੂੰ ਜੀ ਬਿਲਕੁਲ।
ਬੀਜੇਪੀ ਦੇ ਵਿੱਚ ਕੁਝ ਬੰਦੇ ਇਹੋ ਜਿਹੇ ਹੈਗੇ ਜਿਨ੍ਹਾਂ ਨੇ ਆਪ ਉਹਨਾਂ ਨੇ ਵੀ ਨਾਲ ਕਨਵੇ ਕੀਤਾ ਵੀ ਆਹ ਕੀ ਹੁੰਦਾ।
ਹੂੰ
ਜੋ ਮੈਨੂੰ ਜਾਣਕਾਰੀ ਮਿਲੀ ਹੈ ਉਹ ਹੈ ਕਿ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦੇਣ ਦਾ ਫੈਸਲਾ ਕਰ ਲਿਆ ਸੀ ਕਿ ਮੈਂ ਅਸਤੀਫਾ ਦਿੰਦੀ ਹਾਂ, ਔਰ ਨਾਲ ਉਹਨੇ ਦੂਜੀਆਂ ਧਿਰਾਂ ਜਿਹੜੀਆਂ ਹੈਗੀਆਂ, ਦੂਜੀਆਂ ਪਾਰਟੀਆਂ, ਪੰਜਾਬ ਦੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਚਿੱਠੀਆਂ ਲਿਖਣ ਦਾ ਵੀ ਸਿਲਸਿਲਾ ਸ਼ੁਰੂ ਕਰਤਾ ਸੀ ਕਿ ਸਾਰੇ ਅਸਤੀਫੇ ਦੇ ਦਿਓ ਜੀ, ਆਪਾਂ ਆਪਾਂ ਲੜੇ ਇਸ ਰੋਸ ਵਜੋਂ।
ਹੂੰ ਓਕੇ, ਵੀ ਇਸ ਰੋਸ ਵਜੋਂ।
ਇਹ ਗੱਲ ਲੀਕ ਹੋ ਗਈ। ਉਹ ਲੀਕ ਹੋਣ ਦਾ ਨਤੀਜਾ ਹੋ ਗਿਆ ਕਿ ਉਹਨਾਂ ਨੇ ਕਿਹਾ ਫਿਲਹਾਲ ਨਹੀਂ ਬਣਾਉਂਦੇ, ਸਟੇਕ ਹੋਲਡਰਸ ਨਾਲ ਗੱਲ ਕਰਨਗੇ, ਤੇ ਸਟੇਕ ਹੋਲਡਰਸ ਤਾਂ ਹਰਿਆਣਾ ਹੈ, ਉਹ ਤਾਂ ਤਿਆਰ ਹੀ ਬੈਠੇ, ਉਹ ਤਾਂ ਬੋਲੇ ਹੀ ਨਹੀਂ ਹੁਣ ਤੱਕ, ਉਹ ਤਿਆਰ ਹੀ ਬੈਠੇ। ਹਰਿਆਣੇ ਵਾਸਤੇ ਰਾਜਧਾਨੀ ਨਵੀਂ ਬਣਾ ਕੇ ਦੇਣ ਦਾ ਜਿਹੜਾ ਇਹ ਵਾਅਦਾ ਕੇਂਦਰ ਨੇ ਕੀਤਾ ਸੀ, ਉਹਨਾਂ ਨੇ ਕੋਈ ਉਹਦੇ 'ਚ ਪੈਸਾ ਧੇਲਾ ਨਹੀਂ ਦਿੱਤਾ। ਹਰਿਆਣੇ ਨੂੰ ਦਿਲਚਸਪੀ ਕੋਈ ਨਹੀਂ, ਕਿਉਂਕਿ ਉਹਨਾਂ ਕੋਲ ਰਾਜਧਾਨੀ ਹੈਗੀ ਹੈ।
ਹੂੰ
ਠੀਕ ਹੈ ਨਾ? ਜੇ ਆਪਾਂ ਦੇਖੀਏ ਜੋ ਨਿਜ਼ਮ ਹੈ, ਨਿਜ਼ਮ ਇਹ ਹੈ ਕਿ ਜਿਹੜਾ ਦੇਸ਼, ਜਿਹੜਾ ਸੂਬਾ ਨਵਾਂ ਬਣਦਾ, ਉਹ ਆਪਦੀ ਰਾਜਧਾਨੀ ਆਪ ਬਣਾਊ। ਜੇ ਉਹਦੇ ਵਿੱਚ ਨਹੀਂ ਕਿ ਸਿਰਫ ਤੇਲੰਗਾਨਾ ਹੈ, ਤੇਲੰਗਾਨਾ ਕਿਉਂਕਿ ਹੈਦਰਾਬਾਦ ਤੇਲੰਗਾਨਾ ਦੀ ਪੈਰੀਫੇਰੀ ਚ ਆ ਗਿਆ, ਉਹਨਾਂ ਦੀ ਜੂਰੀਡਿਕਸ਼ਨ ਚ ਆ ਗਿਆ, ਉਹ ਉਹਨਾਂ ਨੂੰ ਰਾਜਧਾਨੀ ਛੱਡਣੀ ਪਈ ਹੈ।
ਹੂੰ ਹੂੰ
ਇਹ ਤਾਂ ਯੂਟੀ ਤਾਂ ਜਿਹੜੀ ਆਪਣੀ ਚੰਡੀਗੜ੍ਹ ਹੈ, ਚੰਡੀਗੜ੍ਹ ਤਾਂ ਸਾਡੇ ਕਬਜ਼ੇ ਵਾਲੀ ਗੱਲ ਹੈ।
ਹੂੰ ਜਿਵੇਂ ਤੁਸੀਂ ਤੁਸੀਂ ਜਿਵੇਂ ਢਿੱਲੋਂ ਸਾਹਿਬ ਗੱਲ ਕਰਦੇ ਹੋ ਕਿ ਕਲੇਮ ਬਹੁਤ ਸਮਾਂ ਪਹਿਲਾਂ ਦਾ ਛੱਡ ਦਿੱਤਾ ਸੀ, ਹੁਣ ਜ਼ਰੂਰ ਅੱਜ ਦੀ ਜੇ ਹੁਣ ਦੀ ਗੱਲ ਕਰਾਂ, ਜਿਵੇਂ ਪ੍ਰਗਟ ਸਿੰਘ ਹੋਰੀ ਕਾਂਗਰਸ ਬੋਲੀ, ਸ਼੍ਰੋਮਣੀ ਅਕਾਲੀ ਦਲ ਬੋਲਿਆ, ਆਮ ਆਦਮੀ ਪਾਰਟੀ ਦੇ ਵੀ ਕੁਝ ਨੁਮਾਇੰਦੇ ਇਸ ਚੀਜ਼ ਦੇ ਉੱਪਰ ਬੋਲੇ, ਪੂਰੀ ਆਮ ਆਦਮੀ ਪਾਰਟੀ ਬੋਲੀ, ਹੈ ਨਾ?
ਉੱਥੇ ਬੋਲੇ, ਠੀਕ ਹੈ।
ਪਰ ਇਸ ਤੋਂ ਪਹਿਲਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਰਹੀਆਂ, ਸੱਤਾ ਦੇ ਵਿੱਚ ਰਹੀਆਂ, ਪੰਜਾਬ ਦੇ ਹੱਕ ਚੰਡੀਗੜ੍ਹ ਤੋਂ ਨਾ ਖੋਹੇ ਜਾਣ, ਉਹਦੇ ਲਈ ਕਿਹੜੀ ਕਿਹੜੀ ਪਾਰਟੀ ਜਾਂ ਕਿਹੜੇ ਕਿਹੜੇ ਲੀਡਰ ਕੋਈ ਐਸਾ ਹੈ ਜਿਹਨੇ ਕਿ ਜੋ ਬਣਦਾ ਕੰਮ ਚਾਹੀਦਾ ਸੀ ਉਹ ਉਹਨਾਂ ਨੇ ਦੇ ਵੱਲੋਂ ਕੀਤਾ ਗਿਆ?
ਪੰਜਾਬੀ ਸੂਬੇ ਦੀ ਜਿਹੜੀ ਡਿਮਾਂਡ ਸੀ ਉਹ ਲਗਭਗ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਸੀ, ਸਵਾਏ ਜਨਸੰਘ ਤੋਂ।
ਜੀ।
ਜਨਸੰਘ ਵਿਰੋਧ ਕਰਦੀ ਸੀ।
ਹੂੰ
ਜਨਸੰਘ ਇਹ ਹੈ ਵੀ ਉਹ ਜਿਹੜੀ ਹੈ ਪੰਜਾਬੀ ਸੂਬਾ ਨਾ ਬਣੇ, ਉਹ ਹਿੰਦੀ ਹਿੰਦੀ ਹਿੰਦੂ ਵਾਲੇ।
ਬਿਲਕੁਲ।
ਉਦੋਂ ਨਾਅਰੇ ਲੱਗਦੇ ਹੁੰਦੇ ਧੋਤੀ ਟੋਪੀ ਜਮਨਾ ਪਾਰ, ਉਹ ਕਹਿੰਦੇ ਹੁੰਦੇ ਸੀ ਊੜੀ ਆੜੀ ਨਹੀਂ ਪੜਾਂਗੇ। ਮਾਸਟਰ ਤਾਰਾ ਸਿੰਘ ਹੋਣ ਜਾਂ ਸੰਤ ਫਤਿਹ ਸਿੰਘ ਹੋਣ, ਜਦੋਂ ਇਹ ਬਹਿੰਦੇ ਹੁੰਦੇ ਸੀਗੇ ਭੁੱਖ ਹੜਤਾਲ ਤੇ ਜਾਂ ਮਰਨ ਵਰਤ ਤੇ, ਬਰਾਬਰ ਜਗਦੱਤ ਸ਼ਰਮਾ ਬਹਿ ਜਾਂਦਾ ਸੀ। ਪਰ ਮੌਕਾ ਪ੍ਰਸਤੀ ਦੇਖੋ ਕਿਹੜੀ ਵੀ ਉੱਨੀ ਸੌ ਸਤਾਹਠ ਦੇ ਵਿੱਚ ਜਦੋਂ ਪਹਿਲੀ ਚੋਣ ਹੁੰਦੀ ਹੈ ਆਫਟਰ ਪੰਜਾਬੀ ਸੂਬਾ, ਤੇ ਜਨਸੰਘ ਵੀ ਨਾਲ ਹੀ ਸੀ ਉਸ ਕੈਬਨਿਟ ਦੇ ਵਿੱਚ, ਜਨਸੰਘ ਵੀ ਬੈਠੇ ਸੀ, ਅਕਾਲੀ ਦਲ ਦਾ ਚੀਫ ਮਿਨਿਸਟਰ ਉਹ ਕਾਮਰੇਡ ਵੀ ਬੈਠੇ ਸੀ।
ਹੂੰ
ਜਿਹੜੀ ਵਿਰੋਧ ਕਰਦੀ ਸੀ ਉਹ ਮੁੜ ਕੇ ਉਹਦੇ ਚ ਆ ਗਈ। ਮੌਕਾ ਪ੍ਰਸਤੀ ਦੇਖੋ ਕਿੱਡੀ ਵੱਡੀ ਹੈ। ਠੀਕ ਹੈ। ਹੁਣ ਉਹ ਆ ਜਿਵੇਂ ਆ ਤੁਹਾਡੇ ਇਹਦੇ ਬਾਰੇ ਤਿੰਨ ਕੁ ਦਿਨ ਪਹਿਲਾਂ ਸਟੇਟਮੈਂਟ ਆਈ ਸੀ ਅਸ਼ਵਨੀ ਸ਼ਰਮਾ ਦੀ ਕਿ ਜੀ ਅਸੀਂ ਜਿਹੜੀ ਹੈਗੀ ਹੈ ਬੰਦੀ ਸਿੰਘਾਂ ਦੇ ਮਾਮਲੇ ਤੇ ਪੰਜਾਬ ਦੇ ਨਾਲ, ਜੋ ਪੰਜਾਬ ਦੇ ਲੋਕਾਂ ਦੀ ਸਮਝ ਹੈ ਉਹ ਬਣਦੀ ਹੈ, ਤੇ ਪੰਜਾਬ ਕੋਲ ਤਾਂ ਜਿਹੜਾ ਬਣਿਆ ਤੁਸੀਂ ਉਹ ਵੀ ਖੋਹ ਰਹੇ ਹੋ।
ਹੂੰ
ਔਰ ਇਹਦਾ ਮੈਂ ਜਿਹੜੀ ਅਗਲੀ ਗੱਲ ਕਰਾਂਗੇ, ਇਹ ਪੋਲਰਾਈਜੇਸ਼ਨ ਕਰਨੀ ਹੈ ਪੰਜਾਬ ਨੂੰ ਪਹਿਲਾਂ ਦੀ ਤਰ੍ਹਾਂ, ਮਤਲਬ ਇੱਕ ਬਣਾ ਕੇ ਕਿ ਇਹ ਲੋਕ ਹੈ ਜੀ ਅਸੀਂ ਕਸ਼ਮੀਰ ਸਿੱਧਾ ਕਰ ਲਿਆ, ਅਸੀਂ ਉੱਥੇ ਲਾਤੀ ਉਹ ਆਪਣੀ ਧਾਰਾ ਤਿੰਨ ਸੌ ਸੱਤਰ ਤੋੜਤੀ, ਪਰ ਕੀ ਕਸ਼ਮੀਰ ਸਿੱਧਾ ਹੋ ਗਿਆ?
ਹੂੰ ਹੂੰ
ਕਸ਼ਮੀਰ ਦਾ ਪ੍ਰਤੀਕਰਮ ਹੈ ਲਾਲ ਕਿਲੇ ਦੇ ਸਾਹਮਣੇ।
ਜਿਹੜਾ ਜਿਹੜਾ ਉਹ ਹੋਇਆ ਹੈ ਡਾਕਟਰ ਵਾਈਟ ਕਲਰ, ਅੱਗੇ ਤਾਂ ਕਹਿੰਦੇ ਸੀ ਮਲੰਗ ਤੁਰੇ ਫਿਰਦੇ, ਜੇ ਵਾਈਟ ਕਲਰ ਡਾਕਟਰ ਜਿਨ੍ਹਾਂ ਨੇ ਲੋਕਾਂ ਨੂੰ ਜ਼ਿੰਦਗੀ ਬਖਸ਼ਣੀ, ਉਹ ਆਪ ਮਰਨ ਵਾਸਤੇ ਤਿਆਰ ਹੋ ਗਿਆ, ਤਾਂ ਅੰਦਾਜ਼ਾ ਲਾਓ ਵੀ ਉੱਥੇ ਦਾ ਕੀ ਹੈ।
ਤਾਂ ਫਿਰ ਲੱਗਦਾ ਜਿਵੇਂ ਉਹ ਸਵਾਲ ਕਿ ਇਸ ਤੋਂ ਪਹਿਲਾਂ ਦੀਆਂ ਸੱਤਾਧਿਰ ਪਾਰਟੀਆਂ ਦੇ ਵੱਲੋਂ, ਲੀਡਰਾਂ ਦੇ ਵੱਲੋਂ ਵੈਸਾ ਉਦਮ ਕੀਤਾ ਗਿਆ ਪੰਜਾਬ ਦੇ ਲਈ ਕਿ ਚੰਡੀਗੜ੍ਹ ਪੰਜਾਬ ਤੋਂ ਨਾ ਖੋਹਿਆ ਜਾਵੇ, ਕੀਤਾ ਗਿਆ ਜਾਂ ਨਹੀਂ ਕੀਤਾ? ਜੋ ਬਣਨਾ
ਨਹੀਂ ਕੀਤਾ ਸੀ, ਕੀਤਾ ਸੀ, ਪਰ ਜਿਵੇਂ ਜਿਹੜੀ ਜਦੋਜਹਿਦ ਕਰਨੀ ਸੀ ਉਹਨੂੰ ਬਰਕਰਾਰ ਰੱਖਣ ਵਾਸਤੇ ਭੁੱਲ ਗਏ,
ਮੇਨਟੇਨ ਨਹੀਂ ਰੱਖੀ ਉਹ ਚੀਜ਼,
ਮਤਲਬ ਜਿਹੜਾ ਉਹ ਸੀ ਜਦੋਂ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਤਾਂ ਸਾਨੂੰ ਉੱਨੀ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਕਰਨ ਦਾ ਫੈਸਲਾ ਹੋ ਗਿਆ ਸੀ।
ਹੂੰ ਜੀ।
ਚੰਡੀਗੜ੍ਹ ਪ੍ਰਸ਼ਾਸਨ ਨੇ ਪੱਚੀ ਜੂਨ ਤੱਕ ਦੀਆਂ ਤਨਖਾਹਾਂ ਜਿਹੜੀਆਂ ਮੁਲਾਜ਼ਮਾਂ ਨੂੰ ਦੇ ਦਿੱਤੀਆਂ ਸੀ ਵੀ ਕੱਲ੍ਹ ਨੂੰ ਤੇ ਪੰਜਾਬ ਚ ਰਲ ਜਾਣੇ, ਜਿਹੜੀਆਂ ਪੰਜ ਛੇ ਦਿਨਾਂ ਦੀ ਤਨਖਾਹ ਅਸੀਂ ਕਿਉਂ ਦੇਈਏ, ਸਾਡੇ ਕੋਲੇ ਕੰਮ ਨਹੀਂ ਕਰਦੇ, ਸਾਡਾ ਕਿਉਂ ਪੰਜਾਬ ਦੇਊਗਾ।
ਓਕੇ। ਹੂੰ
ਇਸ਼ਤਿਹਾਰ ਛਪ ਗਏ, ਸਾਰਾ ਕੁਝ ਹੋ ਗਿਆ ਤੇ ਸਿਰਫ ਤੇ ਸਿਰਫ ਐਲਾਨ ਬਾਕੀ ਸੀ। ਪਰ ਐਨ ਆਖਰੀ ਮੌਕੇ ਦੇ ਉੱਤੇ ਰਾਜੀਵ ਗਾਂਧੀ ਦੇਸ਼ ਦਾ ਚੀਫ ਮਿਨਿਸਟਰ, ਪ੍ਰਾਈਮ ਮਿਨਿਸਟਰ ਸੀ, ਜਿਹਨੇ ਰਾਜੀਵ ਲੌਂਗੋਵਾਲ ਸਮਝੌਤਾ ਸਾਈਨ ਕੀਤਾ ਸੀ, ਜਿਹਦੇ ਵਿੱਚ ਇੱਕ ਕੰਡੀਸ਼ਨ ਸੀ, ਉਹ ਹਰਿਆਣੇ ਦੇ ਇੰਟਰਸਟ ਵਾਸਤੇ ਚੁੱਪ ਕਰਕੇ ਪਾਸੇ ਬਹਿ ਗਏ।
ਹੂੰ
ਨਤੀਜਾ ਕੀ ਹੋਇਆ ਤੁਹਾਡੇ ਸਾਹਮਣੇ ਹੁਣ। ਇਹਦੇ 'ਚ ਹੈ ਕਿ ਜੇ ਉਦੋਂ ਸੁਰਜੀਤ ਸਿੰਘ ਬਰਨਾਲਾ ਅਸਤੀਫਾ ਦੇ ਦਿੰਦਾ, ਜਿਵੇਂ ਅੱਜ ਹਰਸਿਮਰਤ ਕੌਰ ਬਾਦਲ ਨੇ ਕੀਤਾ, ਜੇ ਉਦੋਂ ਅਸਤੀਫਾ ਦੇ ਦਿੰਦਾ ਗੱਲ ਹੀ ਕੁਝ ਹੋਰ ਹੋਣੀ ਸੀ।
ਹੂੰ ਹੂੰ
ਬਾਅਦ ਦੇ ਵਿੱਚ ਵੀ ਤਾਂ ਸੁਰਜੀਤ ਸਿੰਘ ਬਰਨਾਲਾ ਨੂੰ ਜਲੀਲ ਕਰਕੇ ਕੱਢਣ ਵਾਲੀ ਗੱਲ ਹੀ ਕੀਤੀ ਹੈ ਨਾ।
ਬਿਲਕੁਲ।
ਜਦੋਂ ਅਕਾਲੀ ਦਲ ਦੇ ਵਿੱਚ ਫੁੱਟ ਪੈ ਗਈ ਆਪਰੇਸ਼ਨ ਬਲੈਕ ਥੰਡਰ ਨੂੰ ਲੈ ਕੇ, ਕਾਂਗਰਸ ਪਾਰਟੀ ਨੇ ਸਪੋਰਟ ਦਿੱਤੀ, ਬਾਅਦ 'ਚ ਕਾਂਗਰਸ ਨੇ ਹਮਾਇਤ ਵਾਪਸ ਲੈ ਲਈ।
ਹੂੰ
ਤੇ ਜੇ ਸੁਰਜੀਤ ਸਿੰਘ ਬਰਨਾਲਾ ਪਹਿਲਾਂ ਹੀ ਅਸਤੀਫਾ ਦੇ ਦਿੰਦਾ ਤਾਂ ਨਾਂ ਕਿੱਡਾ ਵੱਡਾ ਹੋਣਾ ਸੀ ਹਿਸਟਰੀ 'ਚ।
ਜਿਵੇਂ ਇਸ ਚੀਜ਼ ਦੇ ਉੱਪਰ, ਇਸ ਬਿੱਲ ਦੇ ਉੱਪਰ ਹੁਣ ਜ਼ਰੂਰ ਚਲੋ ਉਹਨਾਂ ਨੇ ਕਹਿ ਦਿੱਤਾ ਕਿ ਐਸਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਨਹੀਂ ਆ ਰਿਹਾ, ਪਰ ਤੁਹਾਨੂੰ ਲੱਗਦਾ ਕਿ ਇਹ ਚਿੰਤਾ ਦੀ ਗੱਲ ਤਾਂ ਪੰਜਾਬ ਦੇ ਲਈ ਹੈ, ਹੁਣ ਨਹੀਂ ਆ ਰਿਹਾ? ਉਹਨਾਂ ਨੇ ਇਹ ਤਾਂ ਨਹੀਂ ਕਿ ਐਸੀ ਕੋਈ ਗੱਲ ਹੀ ਰੱਦ ਨਹੀਂ ਕੀਤਾ, ਲੱਗਦਾ ਕਿ ਬਹੁਤ ਵੱਡੀ ਚਿੰਤਾ ਦੀ ਗੱਲ ਆ ਪੰਜਾਬ ਦੇ ਲਈ।
ਰੱਦ ਨਹੀਂ ਕੀਤਾ, ਨਹੀਂ ਰੱਦ ਨਹੀਂ ਰੱਦ ਨਹੀਂ ਕੀਤਾ। ਪੰਜਾਬ ਦੇ ਲਈ ਚਿੰਤਾ ਦੀ ਗੱਲ ਹੈ, ਪਰ ਜੇ ਪੰਜਾਬੀਆਂ ਨੇ ਜਿਹੜੀ ਹੁਣ ਯੂਨਿਟੀ ਹੈ, ਮੈਂ ਸਮਝਦਾ ਕਿ ਭਗਵੰਤ ਮਾਨ ਨੂੰ ਇਹ ਚਾਹੀਦਾ ਕਿ ਇਮੀਡੀਏਟ ਆਲ ਪਾਰਟੀ ਮੀਟਿੰਗ ਬੁਲਾਉਣ।
ਹੂੰ ਹੂੰ
ਜੇ ਆਪਾਂ ਦੇਖੀਏ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਾਅਦ ਤਿੰਨ ਪਾਰਟੀਆਂ, ਅਕਾਲੀ ਦਲ ਰਹਿ ਗਿਆ, ਕਾਂਗਰਸ ਰਹਿ ਗਈ ਤੇ ਰਹਿ ਗਈ ਬੀਜੇਪੀ।
ਹੂੰ
ਕਮਿਊਨਿਸਟ ਪਾਰਟੀਆਂ ਤਾਂ ਹੈ ਨਹੀਂ।
ਬਿਲਕੁਲ।
ਜਿਹੜੀਆਂ ਕਮਿਊਨਿਸਟ ਪਾਰਟੀਆਂ ਪੰਜਾਬੀ ਸੂਬੇ ਦੇ ਮੋਰਚੇ ਵੇਲੇ ਅਕਾਲੀਆਂ ਦੇ ਨਾਲ ਮੋਢੇ ਨਾਲ ਮੋਢਾ ਦੇ ਕੇ ਲੜ ਰਹੇ ਸੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਨਾਅਰੇ ਤਾਂ ਉਹਨਾਂ ਦੇ ਦਿੱਤੇ ਹੋਏ ਸੀ।
ਹੂੰ ਚੰਡੀਗੜ੍ਹ ਪੰਜਾਬ।
ਕਿ ਕਿੰਨੀਆਂ ਕਿਸਾਨ ਜਥੇਬੰਦੀਆਂ ਸਾਡੀਆਂ ਜਿਹੜੀ ਬਹੁਤ ਵੱਡੀ ਪਾਵਰ ਹੈ, ਸਾਰੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਮੀਟਿੰਗ ਬੁਲਾ ਕੇ ਮੈਸੇਜ ਦੇ ਦੇਣ ਕਿ ਛੱਡ ਦਿਆਂਗੇ ਸਭ ਕੁਝ ਅਸੀਂ, ਕੋਈ ਗੱਲ ਹੀ ਨਹੀਂ, ਅਸੀਂ ਲੜਾਈ ਲੜਾਂਗੇ।
ਬਿਲਕੁਲ। ਹੂੰ
ਸੈਂਟਰ ਦੀ ਪਹੁੰਚ ਗਈ ਹੈ ਵੀ ਸੈਂਟਰ 'ਚ ਕਰ ਲਵੇ ਕੁਝ। ਪੰਜਾਬ ਇਹ ਠੀਕ ਹੈ, ਛੋਟਾ ਜ਼ਰੂਰ ਆ ਪੰਜਾਬ, ਪਰ ਪੰਜਾਬ ਦੇ ਵਿੱਚ ਜਿਹੜੀ ਐਨਰਜੀ ਹੈ, ਸ਼ਕਤੀ ਬਹੁਤ ਜ਼ਿਆਦਾ ਹੈ।
ਪਰ ਤੁਸੀਂ ਇੱਕ ਗੱਲ ਵੀ ਕਹੀ ਹੈ ਨਾ ਕਿ ਹਰਿਆਣੇ ਦਾ ਕੋਈ ਵੀ ਲੀਡਰ ਨਹੀਂ ਬੋਲਿਆ।
ਨਹੀਂ ਬੋਲਿਆ
ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀ, ਆਮ ਆਦਮੀ ਪਾਰਟੀ ਵੀ ਹਰਿਆਣੇ 'ਚ ਸੱਤਾ ਕਬਜ਼ ਕਰਨਾ ਚਾਹੁੰਦੀ ਆ।
ਨਹੀਂ ਬੋਲਿਆ
ਕਾਂਗਰਸ ਦੀ ਗੱਲ ਕਰੀ, ਕਾਂਗਰਸ ਵੀ ਹਰਿਆਣੇ ਦੇ ਵਿੱਚ ਸੱਤਾ ਕਬਜ਼ ਕਰਨਾ ਚਾਹੁੰਦੀ ਆ। ਫਿਰ ਤੁਹਾਨੂੰ ਲੱਗਦਾ ਕਿ ਆਪਦਿਆਂ ਦੇ ਖਿਲਾਫ ਇਹ ਖੁੱਲ੍ਹ ਕੇ ਮਤਲਬ ਨੰਗੇ ਧੜ ਹੋ ਕੇ ਉਤਰ ਸਕਦੇ ਨੇ?
ਉਹਨਾਂ ਦਾ ਤਾਂ ਕੋਈ ਨੁਕਸਾਨ ਨਹੀਂ ਨਾ ਹੋ ਰਿਹਾ, ਹਰਿਆਣੇ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ, ਨੁਕਸਾਨ ਤਾਂ ਸਾਡਾ ਹੋ ਰਿਹਾ।
ਹੂੰ
ਸਾਡੇ ਵਾਲੇ ਖੜਨ, ਜਿਹੜੇ ਹਰਿਆਣੇ ਵਾਲੇ ਹਰਿਆਣੇ।
ਹੂੰ ਪਰ ਹਰਿਆਣੇ ਦੀ ਲੀਡਰਸ਼ਿਪ ਰੋਕ ਵੀ ਤਾਂ ਸਕਦੀ ਹੈ ਨਾ।
ਨਹੀਂ, ਰੋਕਣ ਨੂੰ ਤਾਂ ਰਾਜੀਵ ਗਾਂਧੀ ਨੇ ਰੋਕਾ ਰੋਕਿਆ ਨਹੀਂ ਸੀ ਜਦੋਂ ਉਹਨੇ ਆਪਣਾ ਛੱਬੀ ਜਨਵਰੀ ਨੂੰ ਦੇਣਾ ਸੀਗਾ ਉੱਨੀ ਸੌ ਛਿਆਸੀ ਨੂੰ, ਉਹ ਬੰਦ ਨਹੀਂ ਕਰਤਾ ਸੀ। ਉਹ ਵੀ ਤਾਂ ਪ੍ਰੈਸ਼ਰ ਥੱਲੇ ਸੀ। ਹਾਂ, ਹੈਗੇ ਆ ਪੰਜਾਬ ਦੇ ਵਿੱਚ। ਜਦੋਂ ਹਰਿਆਣੇ ਦੀਆਂ ਅਸੈਂਬਲੀ ਇਲੈਕਸ਼ਨਾਂ ਆ ਗਈਆਂ ਸੀ,
ਹੂੰ
ਉਹਨਾਂ ਦਿਨਾਂ ਦੇ ਵਿੱਚ ਵਾਟਰ ਟਰਮੀਨੇਸ਼ਨ ਐਕਟ ਜਿਹੜਾ ਹੈਗਾ ਕੈਪਟਨ ਨੇ ਬਣਾਇਆ ਨਹੀਂ।
ਬਿਲਕੁਲ।
ਜੇ ਅੱਜ ਤੱਕ ਐਸ ਵਾਈ ਐਲ ਨਹੀਂ ਨਿਕਲੀ ਤਾਂ ਉਹਦਾ ਉਹ ਸੀ। ਬਾਅਦ ਦੇ ਵਿੱਚ ਭਾਵੇਂ ਠੀਕ ਹੈ ਉਹਨੂੰ ਰੱਦ ਆਪਣਾ ਸੁਪਰੀਮ ਕੋਰਟ ਨੇ ਕਹਿੰਦਾ ਗਲਤ ਕੀਤਾ ਵਾ ਇਹ, ਪਰ ਕੇਰਾਂ ਤਾਂ ਜਦੋਂ ਕਹਿੰਦੇ ਆਰਮੀ ਲਾ ਕੇ ਨਹਿਰ ਬਣਾ ਦਿਓ, ਨਹਿਰ ਦਾ ਤਾਂ ਉਹਦੇ ਤੇ ਅੜਿੱਕਾ ਪਾ ਹੀ ਦਿੱਤਾ ਸੀ।
ਹੂੰ ਬਿਲਕੁਲ।
ਔਰ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਪੜ੍ਹੀ ਸੀਗੀ ਅਰਾਊਂਡ ਦਾ ਟੇਬਲ, ਜਿਹੜੀ ਉਹ ਇੰਡੀਅਨ ਐਕਸਪ੍ਰੈਸ ਦਾ ਇੱਕ ਸਿਲਸਿਲਾ ਹੈ ਕਿ ਜਦੋਂ ਕੋਈ ਅਹਿਮ ਮਾਮਲਾ ਹੁੰਦਾ, ਕਿਸੇ ਬੰਦੇ ਨੂੰ ਨਾਲ ਬਹਾ ਕੇ ਸਾਰਾ ਜਿਹੜਾ ਉਹਨਾਂ ਦਾ ਬਿਊਰੋ ਹੈ ਉਹ ਸਵਾਲ ਕਰਦੇ।
ਹੂੰ ਹੂੰ ਹੂੰ
ਉਦੋਂ ਉਹਨਾਂ ਦੇ ਐਡੀਟਰ ਨੇ ਸਵਾਲ ਕਰਤਾ ਸੀ ਵੀ ਜਦੋਂ ਤੁਸੀਂ ਵਾਟਰ ਟਰਮੀਨੇਸ਼ਨ ਐਕਟ ਲਿਆਂਦਾ ਹੈ, ਕੀ ਤੁਸੀਂ ਸੋਨੀਆ ਗਾਂਧੀ ਨਾਲ ਰਾਇ ਕੀਤੀ ਸੀ? ਉਹ ਕਹਿੰਦਾ ਛੇ ਮਹੀਨੇ ਤੱਕ ਤਾਂ ਸਾਡੀ ਬੋਲਬਾਣੀ ਨਹੀਂ ਹੋਈ, ਪਰ ਛੇ ਮਹੀਨੇ ਬਾਅਦ ਇੱਕ ਮੀਟਿੰਗ 'ਚ ਇਕੱਠੇ ਹੋਏ, ਆਹੀ ਸਵਾਲ ਮੈਨੂੰ ਸੋਨੀਆ ਗਾਂਧੀ ਨੇ ਕੀਤਾ ਸੀ ਵੀ ਤੂੰ ਮੈਨੂੰ ਪੁੱਛਿਆ ਕਿਉਂ ਨਹੀਂ? ਕਹਿੰਦਾ ਮੇਰਾ ਕਾਊਂਟਰ ਸਵਾਲ ਸੀ ਵੀ ਜੇ ਮੈਂ ਪੁੱਛਦਾ ਤੁਸੀਂ ਇਜਾਜ਼ਤ ਦੇ ਦਿੰਦੇ? ਕਹਿੰਦੇ ਨਹੀਂ, ਕਹਿੰਦਾ ਆਹੀ ਕਾਰਨ
ਹੂੰ।
ਹੈ। ਕੁਝ ਮਾੜਾ ਮੋਟਾ ਕੁਝ ਕਰਨਾ ਚਾਹੀਦਾ ਨਾ, ਜੇ ਕੁਝ ਕਰਨਾ ਚਾਹੀਦਾ ਠੀਕ ਹੈ। ਜਿਹੜੀ ਦੂਜੀ ਟਰਮ ਆਈ ਹੈ ਕੈਪਟਨ ਦੀ, ਉਹਦੇ ਵਿੱਚ ਉਹਦੇ ਉਹਨੇ ਕੋਈ ਕੁਝ ਨਹੀਂ ਕੀਤਾ ਤਾਂ ਸਜ਼ਾ ਭੁਗਤ ਰਿਹਾ।
ਪਰ ਤੁਹਾਨੂੰ ਲੱਗਦਾ ਇਸ ਚੀਜ਼ ਦਾ ਵਿਰੋਧ ਬੀਜੇਪੀ ਨੂੰ ਆਪਦੇ ਹੀ ਪੰਜਾਬ ਦੇ ਲੀਡਰਾਂ ਤੋਂ ਭੁਗਤਣਾ ਪੈ ਸਕਦਾ ਕਿ ਜਿਸ ਤਰ੍ਹਾਂ ਦੇ ਨਾਲ ਸੁਨੀਲ ਜਾਖੜ ਹੋਰਾਂ ਦੇ ਵੀ ਅੱਜ ਬਿਆਨ ਆਏ, ਉਹ ਕਹਿੰਦੇ ਨੇ ਕਿ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਪੰਜਾਬ ਦੀ ਗੱਲ ਹੋਵੇ, ਸਾਡੇ ਲਈ ਪੰਜਾਬ ਪਹਿਲਾਂ, ਅਸੀਂ ਪੰਜਾਬ ਦੇ ਲਈ ਖੜੇ ਹਾਂ। ਤੁਹਾਨੂੰ ਲੱਗਦਾ ਕਿ ਜੇਕਰ ਇੰਨੇ ਸੁਖਾਲੇ ਤਰੀਕੇ ਨਾਲ ਕੇਂਦਰ ਸਰਕਾਰ ਇਹ ਚੀਜ਼ ਕਰਨਾ ਚਾਹੁੰਦੀ ਹੈ, ਹਾਲਾਂਕਿ ਅਸਾਰ ਤਾਂ ਸਾਫ਼ ਤੇ ਸਪਸ਼ਟ ਨੇ, ਪਰ ਲੱਗਦਾ ਕਿ ਉਹਨਾਂ ਨੂੰ ਆਪਣੇ ਹੀ ਖੁਦ ਦੇ ਲੀਡਰਾਂ ਦਾ ਜਿਹੜਾ ਵਿਰੋਧ ਵੀ ਭੁਗਤਣਾ ਪੈ ਸਕਦਾ ਇਸ ਚੀਜ਼ ਤੇ?
ਸੁਨੀਲ ਜਾਖੜ ਕਰ ਸਕਦਾ, ਸੁਨੀ ਸੁਨੀਲ ਜਾਖੜ ਵਿਰੋਧ ਕਰ ਸਕਦਾ।
ਵਿਰੋਧ
ਸੁਨੀਲ ਜਾਖੜ ਜੇ ਕੋਈ ਐਸੀ ਵੈਸੀ ਗੱਲ ਕਰਦੀ ਆ, ਬੀਜੇਪੀ ਤੋਂ ਅਸਤੀਫਾ ਵੀ ਦੇ ਸਕਦਾ। ਉਹ ਬੰਦੇ 'ਚ ਇੰਨਾ ਕਣਕੰਡਾ ਹੈਗਾ। ਸੁਨੀਲ ਜਾਖੜ ਭਾਵੇਂ ਉਹਦੀ ਸ਼ੇਵ ਕੀਤੀ ਵੀ ਹੈ, ਉਹਦੇ ਵਾਲ ਕਤਰੇ ਵੀ ਹੈ, ਉਹ ਜਾਖੜਾ ਸਿੰਘ ਨਹੀਂ, ਲੇਕਿਨ ਜੀਐਸਟੀ ਦੇ ਮੁੱਦੇ ਦੇ ਉੱਤੇ ਉਸ ਬੰਦੇ ਨੇ ਜਿਵੇਂ ਲੜਾਈ ਲੜੀ ਆ ਤੁਹਾਡੇ ਸਾਹਮਣੇ।
ਜੀ।
ਪੰਜਾਬੀਅਤ ਦੇ ਮਾਮਲੇ ਦੇ ਉੱਤੇ ਸੁਨੀਲ ਜਾਖੜ ਕਿਸੇ ਵੀ ਹੱਦ ਤੱਕ ਜਾ ਸਕਦਾ, ਈਵਨ ਕੈਪਟਨ ਅਮਰਿੰਦਰ ਸਿੰਘ ਵੀ ਜਾ ਸਕਦਾ, ਕਿਉਂਕਿ ਅਮਰਿੰਦਰ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੇ ਵਿਰੋਧ ਵਿੱਚ ਪਾਰਲੀਮੈਂਟ ਤੋਂ ਵੀ ਅਸਤੀਫਾ ਦਿੱਤਾ ਸੀ ਤੇ ਕਾਂਗਰਸ ਤੋਂ ਵੀ ਅਸਤੀਫਾ ਦਿੱਤਾ ਸੀ।
ਹੂੰ
ਫਿਰ ਬਾਅਦ ਦੇ ਵਿੱਚ ਜਦੋਂ ਆਪਰੇਸ਼ਨ ਤੁਹਾਡਾ ਆਪਰੇਸ਼ਨ ਬਲੈਕ ਥੰਡਰ ਕੀਤਾ, ਉਹਨੇ ਅਕਾਲੀ ਦਲ ਦੇ ਵਜ਼ਾਰਤ ਤੋਂ ਅਸਤੀਫਾ ਦਿੱਤਾ ਸੀ। ਕੁਝ ਬੰਦੇ ਹੈਗੇ ਜਿਹੜੇ ਕਰ ਸਕਦੇ ਆ, ਉਹ ਜ਼ਮੀਰ ਉਹਨਾਂ ਦੀ ਹਲੂਣੂਗੀ ਉਹਨਾਂ ਨੂੰ।
ਪ੍ਰਧਾਨ ਜੀ, ਲੱਗਦਾ ਕਿ ਜਿਹੜੀ ਬੀਜੇਪੀ ਆ ਹਜੇ ਪੰਜਾਬੀਆਂ ਦੀ ਨਬਜ ਨੂੰ ਉਸ ਤਰ੍ਹਾਂ ਦੇ ਨਾਲ ਸਮਝ ਨਹੀਂ ਸਕੀ, ਜਿਵੇਂ ਇੱਕ ਛੋਟਾ ਜਿਹਾ ਟੀਕਾ ਲਾ ਕੇ ਦੇਖਣ ਦੀ ਗੱਲ ਵੀ ਟੀਕਾ ਲਾ ਕੇ ਦੇਖਿਆ ਗਿਆ ਕਿ ਪੰਜਾਬੀ ਉੱਠਦੇ ਆ ਕਿ ਨਹੀਂ ਉੱਠਦੇ, ਲੱਗਦਾ ਕਿ ਜੇ ਪੰਜਾਬੀਆਂ ਦੀ ਨਬਜ਼ ਨੂੰ, ਪੰਜਾਬੀਆਂ ਦੇ ਤਸੀਰ ਨੂੰ ਕਿਤੇ ਨਾ ਕਿਤੇ ਕੋਈ ਭਰਮ ਜਾਂ ਕੋਈ ਭੁਲੇਖਾ ਕੇਂਦਰ ਨੂੰ ਹੈ ਪੰਜਾਬੀਆਂ ਦੇ ਪ੍ਰਤੀ?
ਦੇਖੋ, ਗੱਲ ਇਹ ਹੈ, ਪੈਨਸਲੀਨ ਦਾ ਟੀਕਾ ਹੁੰਦਾ ਇੱਕ।
ਜੀ।
ਪੈਨਸਲੀਨ ਬਹੁਤ ਵਧੀਆ ਐਂਟੀਬਾਇਓਟਿਕ ਹੈ ਪਰ ਉਹ ਰਿਐਕਟ ਕਰਦੀ ਹੈ।
ਜੀ,
ਇਸ ਕਰਕੇ ਸਿਆਣਾ ਡਾਕਟਰ ਜਦੋਂ ਹੁੰਦਾ ਨਾ, ਜੇ ਪੈਨਸਲੀਨ ਦਾ ਇੰਜੈਕਸ਼ਨ ਲਾਉਣਾ ਪੈਂਦਾ, ਪਹਿਲਾਂ ਉਹਨਾਂ ਥੋੜ੍ਹਾ ਜਿਹਾ ਨੀਡਲ 'ਚ ਪਾ ਕੇ ਤੇ ਉਹ ਸਿਰਿੰਜ ਦੇ ਨਾਲ ਥੋੜ੍ਹਾ ਜਿਹਾ ਬਾਂਹ ਦੇ ਉੱਪਰ ਲਾ ਕੇ ਦੇਖਦਾ, ਪੁੱਛਦਾ ਵੀ ਜੇ ਤੇਰੇ ਖੁਰਕ ਤਾਂ ਨਹੀਂ ਹੁੰਦੀ।
ਲਾਲ ਤਾਂ ਨਹੀਂ ਹੁੰਦਾ, ਜੇ ਲਾਲ ਹੁੰਦਾ ਤਾਂ ਪਤਾ ਵੀ ਇਹ ਰਿਐਕਸ਼ਨ ਕਰੂਗੀ, ਫਿਰ ਤਾਂ ਕਹਿੰਦੇ ਰਹਿਣ ਦਿਓ, ਨਹੀਂ ਫਿਰ ਉਹ ਲਾ ਦਿੰਦਾ। ਇਹ ਹੁਣ ਪੈਂਸਲੀਨ ਵਾਲਾ ਉਹ ਲਾ ਕੇ ਦੇਖਿਆ ਸੀ ਉਹਨਾਂ ਨੇ, ਉਹ ਇੰਜੈਕਸ਼ਨ ਲਾ ਕੇ ਵੀ ਰਿਐਕਟ ਕਰਦੀ ਹੈ ਕਿ ਨਹੀਂ, ਉਹ ਕਰ ਗਈ ਰਿਐਕਟ। ਹੁਣ ਕਹਿੰਦੇ ਵੀ ਫਿਲਹਾਲ ਨਹੀਂ। ਜੇ ਯੂਨਿਟੀ ਐਂ ਰਹੇ ਤੇ ਜ਼ਰੂਰਤ ਹੀ ਕੀ ਹੈ ਇਹਨਾਂ ਦੀ? ਪੰਜਾਬ ਪੰਜਾਬ ਨੇ ਯਾਰ ਹਰ ਚੁਣੌਤੀ ਦਾ ਸਾਹਮਣਾ ਕੀਤਾ ਹੈ, ਹਰ ਮਾਮਲੇ ਦਾ। ਹਰ ਪੰਜਾਬ ਦੀ ਪਾਪੂਲੇਸ਼ਨ ਕਿੰਨੀ ਕੁ ਹੈ? ਪਾਪੂਲੇਸ਼ਨ ਦੇ ਮੁਕਾਬਲਤਨ ਇਹਨਾਂ ਨੇ ਕਿੰਨੀਆਂ ਕਿੰਨੀਆਂ ਜਿਹੜੀਆਂ, ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਭਾਰਤ ਦੀ ਮੁਕੰਮਲ ਆਜ਼ਾਦੀ ਦਾ ਨਾਰਾ ਕਾਂਗਰਸ ਪਾਰਟੀ ਨੇ ਨਹੀਂ ਲਾਇਆ ਸੀ ਪਹਿਲਾਂ, ਗਦਰ ਪਾਰਟੀ ਨੇ ਲਾਇਆ ਸੀ। ਤੇ ਗਦਰ ਪਾਰਟੀ ਦੇ ਵਿੱਚ ਹੈ ਦੂਜੀਆਂ ਸਟੇਟਾਂ ਦੇ ਵੀ ਸੀ, ਪਰ ਬਹੁ ਗਿਣਤੀ ਜਿਹੜੇ ਗਦਰ ਪਾਰਟੀ ਦੇ ਵਿੱਚ ਲੋਕ ਸੀ ਉਹ ਪੰਜਾਬ ਦੇ ਸੀ। ਗਦਰ ਪਾਰਟੀ ਦਾ ਫਾਊਂਡਰ ਪ੍ਰੈਜ਼ੀਡੈਂਟ ਬਾਬਾ ਸੋਹਣ ਸਿੰਘ ਭਕਨਾ ਸੀ, ਠੀਕ ਹੈ। ਉਹ ਉਹ ਜੇ ਉਹ ਬਾਹਰ ਜਾ ਕੇ ਬੈਠ ਕੇ ਤੇ ਇੱਥੇ ਆ ਕੇ ਗਦਰ ਵਾਸਤੇ ਇੰਨਾ ਕੁਝ ਕਰ ਸਕਦੇ ਹੈ, ਤੇਈ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਕਿੱਥੋਂ ਤੱਕ ਪਹੁੰਚ ਗਿਆ।
ਬਿਲਕੁਲ।
ਇਸ ਕਰਕੇ ਪੰਜਾਬੀ ਪੰਜਾਬੀਆਂ ਨੂੰ ਲੀਡਰ ਚਾਹੀਦਾ ਯੋਗ, ਜਿਹੜਾ ਉਹਨਾਂ ਨੂੰ ਅਗਵਾਈ ਦੇ ਸਕੇ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ, ਸ਼ੁਕਰੀਆ।
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਸੀ। ਤੁਸੀਂ ਇਸ ਮਸਲੇ ਤੇ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।